ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਬੂਤਰ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ, ਉਹਦੇ ਵਿੱਚ ਇਨਾਮ ਵੰਡੇ ਜਾਣੇ ਆ ਜੀ। ਇਹ ਆਪਣੇ ਸਾਰੇ ਉਸਤਾਦ ਸਾਹਿਬਾਨ ਪਹੁੰਚੇ ਹੋਏ ਜੀ। ਆਪਣੇ ਸੀਨੀਅਰ ਉਸਤਾਦ ਜੀ, ਚੂਚੂ ਉਸਤਾਦ ਜੀ ਹੁਣੀ ਤੇ ਸਾਰੇ ਆਪਣੇ ਜਿਹੜੇ ਜਿੰਨੇ ਸੀਨੀਅਰ ਉਸਤਾਦ ਜੀ ਸਾਰੇ ਪਹੁੰਚੇ ਹੋਏ ਆ ਜੀ। ਆਪਣੇ ਫੌਜੀ ਸਾਹਿਬ ਜੀ ਤੇ ਆਪਣੇ ਉਸਤਾਦ ਜੀ ਹੁਣੀ, ਨਾਲ ਕੁਲਦੀਪ ਭਾਈ ਹੁਣੀ, ਆਪਣੇ ਹਨੀ ਭਾਜੀ ਹੁਣੀ ਜੀ, ਆਪਣੇ ਉਸਤਾਦ ਲਾਲੀ ਲੋਹਾਰਕਾ ਤੋਂ ਸੁਖਦੇਵ ਭਾਜੀ ਹੁਣੀ, ਨਾਲ ਆ ਵੀਰ ਆਪਣੇ ਸਾਰੇ।
ਬਾਬਾ ਦੀਪ ਸਿੰਘ ਪੀਜਨ ਕਲੱਬ ਦੇ ਚੇਅਰਮੈਨ ਬਾਦਸ਼ਾਹ ਪਹਿਲਵਾਨ ਜੀ।
ਇਹ ਸਾਡੇ ਕੌਂਸਲਰ ਨੂੰ ਸਨਮਾਨਿਤ ਕਰ ਰਹੇ ਜੀ।
ਇਹ ਕੌਂਸਲਰ ਸਾਹਿਬ ਨੂੰ ਸਨਮਾਨਿਤ ਕਰ ਰਹੇ ਨੇ ਜੀ। ਇਹ ਜਿਹੜਾ ਟੂਰਨਾਮੈਂਟ ਧੰਨ ਧੰਨ ਬਾਬਾ ਦੀਪ ਸਿੰਘ ਪੀਜਨ ਕਲੱਬ ਦਾ ਜਿਹੜਾ ਉਡਾਇਆ ਗਿਆ ਸੀ, ਅੱਜ ਉਹਦੇ ਇਨਾਮ ਵੰਡੇ ਜਾ ਰਹੇ ਨੇ। ਇਸ ਦੇ ਵਿੱਚ ਸਾਡੇ ਚੇਅਰਮੈਨ ਸਾਹਿਬ, ਸਾਡੇ ਕੌਂਸਲਰ ਸਾਹਿਬ ਮੀਨੂ ਸਹਿਗਲ ਜੀ, ਰਾਜ ਉਸਤਾਦ ਜੀ, ਚੇਅਰਮੈਨ ਅੰਮ੍ਰਿਤਸਰ ਪੀਜਨ ਕਲੱਬ ਗਵਾਲ ਮੰਡੀ ਤੋਂ ਜੀ, ਕਾਲੇ ਉਸਤਾਦ ਜੀ ਆਪਣੇ ਸਲਾਮਾਬਾਦ ਤੋਂ ਜੀ, ਵੈਲਡਿੰਗ ਵਾਲੇ ਜੀ, ਆਪਣੇ ਮੇਨ ਉਸਤਾਦ ਕਰਮ ਸਿੰਘ ਜੀ ਅਟਾਰੀ ਵਾਲੇ ਜੀ, ਉਹ ਇੱਥੇ ਸਾਰੇ ਪਹੁੰਚੇ ਨੇ। ਆਪਣੇ ਕਾਲਾ ਵੀਰ ਆਪਣੇ ਜਲੰਧਰੋਂ ਇੱਥੇ ਆਏ ਨੇ ਸਾਡੇ ਕੋਲ, ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਮੇਰੇ ਵੀਰਾਂ ਨੇ, ਜਿਨ੍ਹਾਂ ਨੇ ਇਨਾਮ ਜਿੱਤੇ ਨੇ, ਉਹਨਾਂ ਦੇ ਵਿੱਚ ਤੀਸਰਾ ਇਨਾਮ ਜੇ ਆਪਣੇ ਸਚਿਨ, 23 ਘੰਟੇ 1 ਮਿੰਟ, ਚਾਰ ਕਬੂਤਰ ਬੈਠੇ ਜੀ। ਸਚਿਨ ਉਸਤਾਦ, ਆਪਣਾ ਨਾਮ ਲਓ ਜੀ।
ਦੱਸੋ ਕਿਹੜੀ ਚੀਜ਼ ਹੈ?
ਲਓ ਜੀ, ਆ ਜੀ ਆਪਣੇ ਸਚਿਨ ਉਸਤਾਦ ਜੀ, ਪਿੰਡ ਮਾਹਲ ਤੋਂ, ਠੀਕ ਹੈ ਜੀ। ਇਹਨਾਂ ਦਾ ਤੀਜਾ ਇਨਾਮ ਆਇਆ ਜੀ, ਸਚਿਨ ਉਸਤਾਦ ਜੀ, ਫੌਜੀ ਸਾਹਿਬ।
ਅਨਾਉਂਸ ਕਰ ਦਿਓ ਨਾਲ 13,000 ਰੁਪਇਆ।
ਇੱਕ ਸ਼ੀਲਡ ਜੇ, ਇਹ 13,000 ਰੁਪਇਆ ਜੀ, ਤੀਜਾ ਇਨਾਮ ਜੀ ਸਚਿਨ ਦਾ ਜੀ, ਮਾਹਲ ਤੋਂ।
ਲਓ।
ਦੂਜਾ ਇਨਾਮ ਕੱਲੂ ਖਲੀਫਾ ਮਾਹਲ ਤੋਂ ਜੀ।
ਲਓ ਜੀ, ਦੂਜਾ ਇਨਾਮ ਕੱਲੂ ਮਾਹਲ, ਠੀਕ ਹੈ ਜੀ।
ਅਸ਼ੋਕ ਕੁਮਾਰ ਚੂਚੂ ਕੱਲੂ ਮਾਹਲ ਜੀ, ਜਿੱਥੇ ਵੀ ਹੋਏ ਇੱਥੇ, ਉਹਨਾਂ ਦੇ 25 ਘੰਟੇ 2 ਮਿੰਟ, ਪੰਜ ਕਬੂਤਰ ਨੇ ਜੀ।
ਲਓ ਜੀ, ਆਏ ਆਪਣੇ ਕੱਲੂ ਭਾਈ ਹੁਣੀ, ਠੀਕ ਹੈ ਜੀ, ਪਿੰਡ ਮਾਹਲ ਤੋਂ। ਇਹਨਾਂ ਦਾ ਇਨਾਮ ਆਇਆ ਜੀ ਦੂਸਰਾ, ਠੀਕ ਹੈ ਜੀ।
21,000 ਰੁਪਇਆ।
21,000 ਰੁਪਇਆ ਇਹਨਾਂ ਦਾ ਇਨਾਮ ਆਇਆ ਜੀ ਦੂਸਰਾ ਜੀ। ਆਪਣੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕੱਲੂ ਭਾਈ ਹੁਣਾਂ ਨੂੰ ਤੇ ਆਪਣੇ ਲਾਲੀ ਭਾਈ ਹੁਣੀ, ਆ ਚੂਚੂ ਉਸਤਾਦ ਜੀ ਹੁਣੀ, ਆਪਣੇ ਦਾਦਾ ਉਸਤਾਦ ਜੀ, ਠੀਕ ਹੈ ਜੀ, ਸਾਰੇ ਜੀ। ਠੀਕ ਹੈ ਜੀ।
ਆ ਜਾਂਦਾ ਆ।
ਲਓ ਜੀ,
ਪਹਿਲਾ ਇਨਾਮ 28 ਘੰਟੇ 10 ਮਿੰਟ, ਪਿੰਡ ਹੇਰ ਸਰਾਜ।
ਕਿੰਨੇ ਘੰਟੇ?
28 ਘੰਟੇ 10 ਮਿੰਟ, ਪੰਜ ਕਬੂਤਰ ਜੀ, 6, ਪੰਜ ਕਬੂਤਰਾਂ ਦਾ ਜੀ
ਸਾਰੇ ਕਬੂਤਰ
ਟੋਟਲ ਟਾਈਮ। 35,000 ਰੁਪਈਆ ਸ਼ੀਲਡ ਆਪਣੇ ਕੌਂਸਲ ਸਾਹਿਬ ਸਨਮਾਨ ਕਰ ਰਹੇ ਨੇ ਜੀ।
ਲਓ ਜੀ, ਪਹਿਲਾ ਇਨਾਮ ਜੀ।
ਇਹ 35,000 ਰੁਪਏ।
ਠੀਕ ਹੈ ਜੀ, ਪਿੰਡ ਹੇਰ ਤੋਂ।
35,000 ਰੁਪਇਆ ਤੁਹਾਨੂੰ ਇਨਾਮ ਮਿਲਿਆ ਜੀ।
ਲਓ ਜੀ, 35,000 ਰੁਪਏ ਦਾ। ਠੀਕ।
ਤਾੜੀ ਮਾਰਦਾ, ਤਾੜੀ ਮਾਰਦਾ ਯਾਰ, ਸਪੈਸ਼ਲ ਨਾਮ ਹੈਗਾ ਇਹ।
ਸਪੈਸ਼ਲ ਹਿੱਟ ਕਬੂਤਰ ਦਾ ਨਾਮ ਜੀ, ਹਿੱਟ ਕਬੂਤਰ ਆਪਣਾ ਲਾਲੀ ਵੀਰ ਲੋਹਾਰਕਾ ਤੋਂ, ਜਿਨ੍ਹਾਂ ਦਾ 3 ਘੰਟੇ 3:58 ਮਿੰਟ ਚ ਲਾਸਟ ਕਬੂਤਰ ਬੈਠਾ ਜੀ।
ਲਓ ਜੀ, 3 ਵੱਜ ਗਏ।
ਸਾਰੀ ਫੀਲਡ ਦੇ ਵਿੱਚ ਹਿੱਟ ਕਬੂਤਰ ਨਾਮ ਲਾਲੀ ਨੂੰ ਦੇ ਰਹੇ ਜੀ, ਸਪੈਸ਼ਲ ਨਾਮ ਹੈ ਜੀ।
ਇਹ ਸਪੈਸ਼ਲ ਨਾਮ ਹੈ ਜੀ, 5500 ਰੁਪਏ।
5100 ਰੁਪਈਆ ਨਾਲ ਨਾਮ ਜੀ।
ਲਓ ਜੀ, ਆਪਣੇ ਲਾਲੀ ਭਾਈ।
ਆਪਣੇ ਜਿੰਨੇ ਵੀ ਵੀਰ ਭਰਾ, ਜਿੰਨੇ ਵੀ ਖਿਡਾਰੀ ਆਏ ਨੇ, ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਪੀਜਨ ਕਲੱਬ ਉਹਨਾਂ ਦਿਲੋਂ ਧੰਨਵਾਦ ਕਰਦੇ ਹਾਂ
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਕਿ ਸਾਡਾ ਵੀ ਸਾਰੇ ਇਦਾਂ ਹੀ ਪਿਆਰ ਮੁਹੱਬਤ ਨਾਲ ਸਾਡੀ ਸ਼ੀਲਡ ਉੱਡਦੀ ਰਹੇ ਤੇ ਪਿਆਰ ਮੁਹੱਬਤ ਬਣਾ ਕੇ ਰੱਖੋ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹ ਸ਼ੀਲਡ ਦੇ ਵਿੱਚ ਸਾਡੇ ਚੇਅਰਮੈਨ ਸੁਭਾਸ਼ ਬਾਦਸ਼ਾਹ ਪਹਿਲਵਾਨ, ਅਸ਼ੋਕ ਕੁਮਾਰ ਚੂਚੂ ਪ੍ਰਧਾਨ, ਸਾਡੇ ਖਜ਼ਾਨਚੀ ਜੀ ਕਾਲਾ ਵੈਲਡਿੰਗ ਵਾਲੇ, ਸਾਡੇ ਉਸਤਾਦ ਜੀ, ਸਾਡੇ ਮੇਨ ਚੇਅਰ ਜਿਹੜੇ ਸਾਡੇ ਅਤਿਥੀ ਨੇ
ਉਸਤਾਦ ਨਹੀਂ ਵੀਰ ਜੀ
ਹਾਂਜੀ ਹਾਂਜੀ ਹਾਂਜੀ।
ਮੀਨੂ ਸਹਿਗਲ ਜੀ, ਰਾਜ ਉਸਤਾਦ ਜੀ, ਤੇ ਆਪਣੇ
ਰਾਜਸਥਾਨ
ਹਾਂਜੀ, ਕੰਮ ਖਤਮ ਹੋਣ ਵਾਲਾ ਉਹ।
ਜਿਹੜੇ ਸੁਪਰੀਮੋ ਨੇ ਸਾਡੇ ਕਰਮ ਸਿੰਘ ਜੀ ਪਹਿਲਵਾਨ ਟਾਰੀ ਵਾਲੇ, ਸਾਡੇ ਜਿਹੜੇ ਸਭ ਤੋਂ ਵੱਡੇ ਉਸਤਾਦ ਨੇ, ਜਿਹੜੇ ਅੰਮ੍ਰਿਤਸਰ ਦੇ ਭੀਸ਼ਮ ਪਿਤਾਮਾ ਨੇ, ਇਹ ਸਾਡੇ ਇਹਨਾਂ ਦੀ ਮਿਹਰਬਾਨੀ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਕਲੱਬ ਦਾ ਇਹ ਤੀਸਰਾ ਟੂਰਨਾਮੈਂਟ ਉੱਡਿਆ। ਬਾਕੀ ਟੂਰਨਾਮੈਂਟ ਅਸੀਂ 20-25 ਉਡਾ ਚੁੱਕੇ ਹਾਂ।
ਠੀਕ, ਤਾੜੀਆਂ।
ਬਹੁਤ ਬਹੁਤ ਵਧਾਈ ਹੈ ਜੀ ਤੁਹਾਨੂੰ ਸਾਰਿਆਂ ਨੂੰ। ਤੁਸੀਂ ਇਸ ਤਰ੍ਹਾਂ ਹੀ ਅੱਗੇ ਟੂਰਨਾਮੈਂਟ ਕਰਦੇ ਰਹੋ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਦਾ ਰਹੇ।
ਚਲੋ।
ਹਾਂ, ਬਸ ਧੰਨਵਾਦ ਜੀ ਤੁਹਾਡਾ।
ਹਾਂ,
ਇਹ ਸਤੰਬਰ ਤੋਂ ਬਾਅਦ ਸਾਡੀ ਭੈਣ ਕੌਂਸਲਰ ਬਣੇ ਜੀ, ਦੁਬਾਰਾ ਅਸੀਂ ਫਿਰ ਇਸ ਤਰ੍ਹਾਂ ਹੀ ਅਸੀਂ ਟੂਰਨਾਮੈਂਟ ਆ ਕੇ ਫਿਰ ਨਾਮ ਵੰਡਾਂਗੇ ਜੀ।
ਠੀਕ।
ਧੰਨਵਾਦ ਜੀ, ਧੰਨਵਾਦ। ਬਿਲਕੁਲ, thank you ਜੀ।
ਲਓ ਜੀ, ਆਪਣੇ ਲਾਲੀ ਭਾਈ ਹੁਣੀ। ਠੀਕ ਹੈ ਜੀ, ਇਹਨਾਂ ਦਾ ਜਿਹੜਾ ਹਿੱਟ ਕਬੂਤਰ
ਠੀਕ ਕਬੂਤਰ ਹਾਂ ਲਾਲੀ
ਇਨਾਮ ਇਹਨਾਂ ਦਾ।
ਲਓ ਜੀ, ਉਸਤਾਦ ਲਾਲੀ ਲੋਹਾਰਕਾ ਜੀ, ਇਹਨਾਂ ਦਾ ਬਹਾਦਰ ਕਬੂਤਰ ਹੋਇਆ ਜੀ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ। ਲਓ ਜੀ, ਲਓ ਜੀ।
ਸਾਰੇ ਕਬੂਤਰਾਂ ਤੋਂ ਜਿਹੜਾ ਬਹਾਦਰ ਕਬੂਤਰ ਹੋਇਆ ਇਹਨਾਂ ਦਾ।
ਤੇ ਆਪਣੇ
ਤੁਹਾਨੂੰ ਯਾਦ ਹੀ ਆ ਜੀ, ਤੁਹਾਨੂੰ ਯਾਦ,
ਕੱਲੂ ਭਾਈ ਹੁਣੀ। ਠੀਕ ਹੈ ਜੀ, ਪਿੰਡ ਮਾਲ ਤੋਂ। ਭਾਈ, ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ।
ਲਓ ਜੀ, ਆਪਣੇ ਹਣੀ ਭਾਈ ਹੁਣੀ ਛੋਟੇ।
ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਹਿੱਸਾ ਲਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਲਓ ਜੀ। ਹਾਂਜੀ, ਉਸਤਾਦ ਪਿੰਡ ਮਾਲ।
ਜਿਨ੍ਹਾਂ ਜਿਨ੍ਹਾਂ ਵੀਰਾਂ ਨਾਮ ਆਇਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ।
ਜੀ ਪਹਿਲਾ ਨਾਮ ਆਪਣਾ ਆਇਆ ਹੈ ਕਾਲੇ ਉਸਤਾਦ ਜੀ ਮੀਰਾ ਕੋਟੀ ਹੈ। ਇਹਨਾਂ ਦੇ ਸ਼ਾਗਿਰਦ ਨੇ ਵੀਰ ਸਰਾਜ ਮੁਲਾਜ਼ਮ, ਇਹਨਾਂ ਦਾ ਪਹਿਲਾ ਨੰਬਰ ਆਇਆ ਹੈ।
ਸਰਾਜ ਮੁਲਾਜ਼ਮ ਜੀ, ਇਹਨਾਂ ਦਾ ਪਹਿਲਾ ਇਨਾਮ ਆਇਆ ਜੀ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ ਜੀ। ਆ ਭਾਈ ਹੁਣੀ ਆ, ਇਹਨਾਂ ਦੇ ਉਸਤਾਦ ਜੀ ਹੁਣੀ। ਠੀਕ ਹੈ ਜੀ, ਇਹਨਾਂ ਦਾ ਜਿਹੜਾ ਪਹਿਲਾ ਇਨਾਮ ਆਇਆ ਸੀ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਟੂਰਨਾਮੈਂਟ ਜਿਹੜਾ ਕੱਪ ਕਰਾਇਆ ਸੀ ਉਹਨਾਂ ਦੇ ਵਿੱਚ। ਠੀਕ ਹੈ ਜੀ, ਸਰਾਜ ਹੇਰ ਵੀਰ। ਠੀਕ ਹੈ ਜੀ, ਆਹ ਆਪਣੇ ਵੀਰ ਜੀ ਨੇ।
ਲਓ ਜੀ, ਆਪਣੇ ਸਚਿਨ ਉਸਤਾਦ ਜੀ ਹੁਣੀ ਪਿੰਡ ਮਾਹਲ ਤੋਂ ਜੀ, ਇਹਨਾਂ ਦਾ ਜਿਹੜਾ ਤੀਸਰਾ ਇਨਾਮ ਆਇਆ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜਾ ਟੂਰਨਾਮੈਂਟ ਕੱਪ ਕਰਾਇਆ ਗਿਆ ਸੀ ਜੀ, ਉਹਦੇ ਵਿੱਚੋਂ ਜੀ। ਠੀਕ ਹੈ ਜੀ। ਤੇ ਆਪਣੇ ਸਚਿਨ ਉਸਤਾਦ ਜੀ ਫੌਜੀ ਸਾਹਿਬ ਨਾਲ ਮੁੰਡੇ ਆਪਣੇ ਕੁਲਦੀਪ ਭਾਈ, ਠੀਕ ਹੈ ਜੀ, ਪਿੰਡ ਜਾਗਾਣਾ ਤੋਂ, ਸਾਰੇ ਭਰਾ ਆਪਣੇ ਜਾਣਦੇ ਹੀ ਆ। ਆ ਲਾਡੀ ਵੀਰ ਨਾਲ ਜੀ ਆਪਣੇ ਸਾਰੇ ਭਰਾ। ਲਓ ਜੀ, ਨਾਲ ਵੀਰ ਜੀ ਆਏ ਆਪਣੇ ਚਾਹਤਵੀਰ ਸਿੰਘ ਜੀ, ਠੀਕ ਹੈ, ਲਾਡੀ ਵੀਰ ਆਪਣੇ, ਕੁਲਦੀਪ ਵੀਰ ਜੀ, ਸਾਰੇ ਆਪਣੇ ਸਚਿਨ ਉਸਤਾਦ ਜੀ ਫੌਜੀ। ਤੇ ਲਓ ਜੀ ਆਪਣੇ ਉਸਤਾਦ ਜੀ।
ਹੈਂ? ਸਾਨੂੰ 3-4 ਸਾਲ ਹੋ ਗਏ ਇਹਨੂੰ ਕਹਿੰਦੇ ਹੁੰਦਾ ਹੀ ਨਹੀਂ ਆ। ਚਲੋ, ਜਦੋਂ ਦਾਣੇ ਪਾਣੀ ਦੀ ਖੇਡ ਆ, ਜਦੋਂ ਦਾਣਾ ਪਾਣੀ ਹੋਇਆ।
ਲਓ ਜੀ, ਦੂਸਰਾ ਇਨਾਮ।
ਲੰਮੇ ਪੈ ਕੇ ਸਕੂਲ ਦਵਾਈ, ਹੁਣ ਫਿਰ ਅੱਖਾਂ ਦਾ ਆਪਰੇਸ਼ਨ ਕਰਾ ਲਿਆ ਉਹ।
ਆਪਣੇ ਕੱਲੂ ਭਾਈ ਹੁਣੀ ਪਿੰਡ ਮਾਹਲ ਤੋਂ।
ਚਲੋ।
ਕੱਲੂ ਭਾਈ ਪਿੰਡ ਮਾਹਲ ਤੋਂ ਜੀ। ਆਪਣੀ ਪਾਰਟੀ ਆ ਜੀ ਸਾਡੀ ਤੇ ਆਪਣੇ ਦਾਦਾ ਸਾਹਿਬ, ਠੀਕ ਹੈ, ਉਸਤਾਦ ਜੀ। ਠੀਕ ਹੈ। ਲਓ ਜੀ, ਇਹ ਸੀ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਹੁਣਾਂ ਵੱਲੋਂ ਜੋ ਟੂਰਨਾਮੈਂਟ ਕਰਾਇਆ ਗਿਆ ਸੀ। ਠੀਕ ਹੈ ਜੀ, ਸੋ ਸਾਰੀ ਅਪਡੇਟ ਤੁਹਾਨੂੰ ਦੇ ਦਿੱਤੀ ਹੈ ਤੇ ਵੀਡੀਓ ਨੂੰ ਲਾਈਕ ਕਰਿਓ ਜਰੂਰ। ਧੰਨਵਾਦ।
ਸਮਾਨ ਹੈਗਾ ਆਪਣਾ।